ਸਤਿ ਸ਼੍ਰੀ ਅਕਾਲ ਭੈਣ ਭਰਾਵਾਂ ਨੂੰ, ਸਾਰਿਆਂ ਮਾਈਆਂ ਨੂੰ, ਬੀਬੀਆਂ ਨੂੰ। ਮੇਰੇ ਵੱਲੋਂ ਜਾਣੀ ਕਿ ਅੰਮ੍ਰਿਤਪਾਲ ਸਿੰਘ ਦਾਨੇਵਾਲੀਆ ਵੱਲੋਂ ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਸਾਰੇ? ਘਰੇ ਸਾਰਿਆਂ ਦੇ ਘਰੇ ਤੰਦਰੁਸਤੀਆਂ ਰਹਿਣ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਸੁਬਾਹ ਸੁਬਾਹ ਦਾ ਟਾਈਮ ਆ, ਬਾਬਾ ਪੜ੍ਹ ਰਿਹਾ ਗੁਰਬਾਣੀ। ਬਿਲਕੁਲ ਆਪਣਾ ਗੁਰਦੁਆਰੇ ਦੇ ਘਰ ਲਾਗੇ ਘਰ ਹੈਗਾ। ਜਦੋਂ ਬਾਬਾ ਗੁਰਬਾਣੀ ਪੜ੍ਹਦਾ, ਮਨ ਨੂੰ ਬਹੁਤ ਸਕੂਨ ਮਿਲਦਾ। ਆਓ ਜੀ, ਆਪਾਂ ਹੁਣ ਕਰਦੇ ਹਾਂ ਤਿਆਰੀ। ਘੋੜਾ ਲਿਆ ਆਪਾਂ ਸ਼ਿੰਗਾਰ, ਦੁੱਧ ਲਿਆਉਣ ਦੀ ਆਪਣੀ ਤਿਆਰੀ ਹੈ। ਅੱਜ ਜੋ ਜੋ ਦਿਨ ਵਿੱਚ ਆਪਾਂ ਕੰਮ ਕਰਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਵੀਰ ਬਣ ਕੇ ਚੈਨਲ ਨੂੰ ਸਬਸਕ੍ਰਾਈਬਰ, ਲਾਈਕ ਤੇ ਕਮੈਂਟ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਵੀਰ ਬਣ ਕੇ ਸਕਿੱਪ ਨਾ ਕਰਿਆ ਕਰੋ, ਸਾਰੀ ਦੇਖ ਲਿਆ ਕਰੋ। ਹੱਥ ਬੰਨ੍ਹ ਕੇ ਬੇਨਤੀ ਆ, ਜਿੱਥੇ ਕਿਤੇ ਕੋਈ ਗਲਤੀ ਲੱਗਦੀ ਆ ਤਾਂ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਅਸੀਂ ਉੱਥੋਂ ਆਪਦੀ ਗਲਤੀ ਸੁਧਾਰ ਕੇ ਦੁਬਾਰੇ ਪੇਸ਼ ਕਰ ਸਕੀਏ। ਆਓ ਜੀ, ਆਪਾਂ ਅੱਗੇ ਅੱਗੇ ਜੋ ਕੁਛ ਹੁੰਦਾ ਉਹ ਦਿਖਾਵਾਂਗੇ ਤੁਹਾਨੂੰ।
ਉਸ ਤੋਂ ਬਾਅਦ ਦੁੱਧ ਦਾ ਕੰਮ ਨਿਬੇੜ ਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਣਾ ਬੱਕਰੀਆਂ ਦਾ ਵਾੜਾ ਸੀ,
ਚੱਲ ਕਰਨ।
ਜਿੱਥੇ ਬੱਕਰੀਆਂ ਦਾ ਆਪਾਂ ਘਰ ਕਹਿ ਲਈਏ, ਉਹ ਥੋੜ੍ਹਾ ਜਿਹਾ ਫਰਸ਼ ਨੀਵਾਂ ਹੋ ਗਿਆ ਸੀਗਾ, ਉਹ 'ਚ ਪੱਟ ਕੇ ਹੁਣ ਮਿੱਟੀ ਸਿੱਟਣੀ ਸਟਾਰਟ ਕਰਤੀ। ਲੈ ਬੱਚਾ ਪਾਰਟੀ ਸਾਰੀ ਜਿਵੇਂ ਜਿਵੇਂ ਆਈ ਗਈ। ਇਹ ਆਪਣੇ ਕੋਲ ਕਮੇਟੀ ਆ ਹੈਂ ਬੱਚਿਆਂ ਦੀ।
ਚਲੋ ਓਏ।
ਇਹ ਦੇਖ ਮੰਨਦਾ, ਦੇਖ ਇਹ ਦੇਖ ਮੰਨਦਾ, ਇਹ ਬੀੜੀ ਸਿੰਘ ਆ ਗਏ ਆਪਣੇ ਹੈਂ ਮੰਨਦਾ।
ਆ ਗਿਆ ਲੈਣ ਪਰ। ਆ ਬੀੜੀ ਸਿੰਘ, ਆ ਭਿੰਡੀ ਸਿੰਘ, ਆ ਮੁਗਲੈਲ।
ਅੱਛਾ
ਆਹ ਪੱਦ ਸਿੰਘ, ਆਹ ਪੱਦ ਸਿੰਘ ਜੀ, ਆਹ ਪੱਦ ਸਿੰਘ ਜੀ।
ਇਹ ਅੱਛਾ ਚਲੋ ਜੀ, ਲੈ ਵੀ ਬੱਚਾ ਪਾਰਟੀ ਲੈ ਗਈ ਇੱਟਾਂ ਚੱਕ ਚੱਕ ਕੇ ਸਾਰੀਆਂ। ਚਲੋ ਵੀ ਚੋਬਰੋ, ਖਿੱਚੋ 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 ਖਿੱਚੋ,
ਹਾਂ ਵੀ ਤੇਰੇ ਪੈਰਾਂ, ਡੈਡੀ ਪਰਾਂ ਹੋ, ਤੇਰੇ ਪੈਰਾਂ 'ਚ ਪਈ। ਚਲੋ ਓਏ।
ਚੱਲ ਵੀ ਖਿੱਚ ਦੋ ਕਰਾਂ।
ਖਿੱਚ ਪੱਟ ਪੁੱਟ ਨਾ। ਹਟੋ ਪਰਾਂ ਦੀ। ਇੱਧਰ ਤਾਂ ਹੈ ਨਹੀਂ, ਹੁਣ ਇੱਟਾਂ ਨੂੰ ਬਾਹਰ ਹੀ ਬਸ ਲਓ। ਮੈਂ ਪੜਦਾ।
ਲੈ ਵੀ ਚੋਬਰਾ, ਖਿੱਚ ਦੇ ਇੱਟਾਂ ਦੱਬ ਕੇ।
ਆ ਟੋਏ ਜੀ ਆ ਮੇਰੇ ਤਾਂ ਜੀ।
ਹੋਰ ਹੁਣ ਖਿੱਚੋ ਖਿੱਚੋ।
ਇਹ ਕੰਮ ਨਿਬੇੜ ਕੇ ਆਪਾਂ ਜਦੋਂ ਇਹ 'ਚ ਮਿੱਟੀ ਸਿੱਟੀ ਉਦੋਂ ਵੀ ਤੁਹਾਨੂੰ ਦਿਖਾਵਾਂਗੇ, ਤੇ ਬਾਅਦ 'ਚ ਆਪਾਂ
ਚੱਕ ਲੋ ਆ।
ਜਦੋਂ ਆਪਾਂ ਕੋਈ ਹੋਰ ਕੰਮ ਕੀਤਾ, ਜਿਵੇਂ ਜਿਵੇਂ ਕੰਮ ਕਰਾਂਗੇ ਉਵੇਂ ਤੁਹਾਨੂੰ ਦਿਖਾਈ ਚੱਲਾਂਗੇ। ਲਓ ਜੀ, ਚੋਬਰਾਂ ਨੇ ਇੱਟਾਂ ਕਰਤੀਆਂ ਚੱਕ, ਤੇ ਜਦੋਂ ਆਪਾਂ ਮਿੱਟੀ ਪਾਈ ਉਦੋਂ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਕੰਮ ਕਰਦੇ ਨੇ ਆਪਣੇ ਚੋਬਰ। ਠੀਕ ਹੈ, ਲੈ ਆ ਗਿਆ ਅਰਜਨ, ਅਰਜਨ ਆ ਗਿਆ, ਅਰਜਨ
ਨਾ 855।
855। ਅੱਛਾ ਲੈ ਆ ਜਾ,
ਆ ਵੀ 855 ਆ।
ਆ ਗਿਆ, ਆ ਗਿਆ, ਆ ਗਿਆ। ਇਹ ਥੋੜਾ ਸਲਿੱਪ ਲੈਂਦਾ,
ਪੁਰਾਣਾ ਹੈਗਾ।
ਟਾਇਰ ਘਸੇ ਪਏ ਨੇ ਇਹਦੇ। ਆਹ ਤੇਜ਼ ਆ ਉਹ ਜੌਂਡੀਅਰ, ਮਾਰੋ ਭੈਣਾ, ਜੌਂਡੀਅਰ ਤੇਜ਼ ਆ। ਲਿਆਓ ਲਿਆਓ ਕਰਾ ਲਾ ਦੋ ਗੇੜੇ, 10 15 ਹੋਰ ਛੱਡ ਦੋ ਟਰਾਲੀਆਂ। ਲਿਆਓ ਲਿਆਓ ਗੇੜੇ ਕਰਾ। ਮਾਰੋ ਭੈਣਾ, 850 ਹੈ, ਚੱਕ ਗਿਆ ਲੈਫਟ ਭੈਣਾ ਥੋੜੀ। ਲੈ ਵੀ ਇੱਕ 855 ਲਾ ਗਿਆ ਤੇ ਦੂਜਾ ਉਹ ਇਹ ਟਾਇਰ ਘਸੇ ਹੋਏ ਨੇ ਇਹਦੇ। ਲਾ ਗਿਆ, ਲਾ ਗਿਆ, ਲਾ ਗਿਆ, ਲਾ ਗਿਆ, ਲਾ ਗਿਆ ਗੇੜੇ ਮਾਰੋ ਭੈਣ, ਜੌਂਡੀਅਰ ਵੀ ਲੰਘ ਗਿਆ। ਇਹ ਮੰਨ ਗਏ। ਦੇਖੋ ਭਾਈ, ਸਾਡੇ 855 ਫਿਰਦੇ ਨੇ ਤੇ ਜੌਂਡੀਅਰ ਫਿਰਦੇ ਨੇ। ਇਹ ਮੁੰਡਿਆਂ ਨੇ ਆਪੋ ਆਪਣੇ ਨਾਂ ਰੱਖੇ ਨੇ, ਕਹਿੰਦਾ ਵੀ ਮੈਂ 855, ਮੈਂ ਜੌਂਡੀਅਰ ਆ। ਛੱਡਦੇ ਛੱਡਦੇ। ਲਓ ਵੀ ਬੱਚਿਆਂ ਨੂੰ ਬਰਿਆ ਕੇ ਕਿੰਨਾ ਮਰਜ਼ੀ ਕੰਮ ਲੈ ਲਓ, ਕਹਿੰਦੇ ਬੱਚੇ ਕੰਮ ਨਹੀਂ ਕਰਦੇ ਹੁੰਦੇ, ਵੀ ਐਂ ਖੇਡਣ ਵਗ ਜਾਂਦੇ ਨੇ, ਬਾਹਰ ਕਰਦੇ ਨੇ। ਅੱਜ ਕੱਲ੍ਹ ਬੱਚੇ ਜਵਾਕ ਆ, ਬੱਚਿਆਂ ਨਾਲ ਮੋਹ ਪਿਆਰ ਨਾਲ ਨਾ ਕਿੰਨਾ ਮਰਜ਼ੀ ਕੰਮ ਲੈ ਲਓ। ਇੱਦਾਂ ਤੋਂ ਦੇਖ ਨਾਲੇ ਖੁਸ਼ ਨੇ। ਇਹ ਮਾਰ ਭਾ ਛੀਟੀਆਂ ਮਾਰਦਾ ਓਏ, ਇਹ ਜੌਂਡੀਅਰ ਛੀਟੀਆਂ ਮਾਰਦਾ ਦੇਖ। ਲਓ ਜੀ, ਅੱਗੇ ਦਿਖਾਵਾਂਗੇ ਤੁਹਾਨੂੰ ਹੋਰ ਕੀ ਕੰਮ ਕੀਤਾ। ਫਿਲਹਾਲ ਇੰਨੀ ਹੈਗਾ, ਅੱਗੇ ਵੀਡੀਓ ਬਣਾਵਾਂਗੇ। ਆਪਣੇ ਚੋਬਰਾਂ ਨੇ ਆਹ ਇੱਕ ਟਰਾਲੀ ਛਟੀਆਂ ਦੀ ਸੀ, ਆਹ ਚੋਬਰਾਂ ਨੇ ਜਮਾਂ ਨੇੜੇ ਲਾਤੀ। ਤੁਹਾਨੂੰ ਦੇਖਿਆ ਜੀ, ਪਹਿਲਾਂ ਤਾਂ ਚੋਬਰਾਂ ਨੇ ਪਾਈ ਮਿੱਟੀ ਅੰਦਰ ਭਾਈ, ਤੇ ਹੁਣ ਚੋਬਰਾਂ ਨੇ ਦੇਖ 855 ਵਰਗੇ ਫਿਰਦੇ ਨੇ ਨਾ, ਉਹ ਉਹਦੇ ਥੋੜਾ ਟਾਇਰ ਘਸੇ ਹੋਏ ਨੇ ਉਹ ਚ ਆਹ ਦੇ 855 ਦੇ। ਚੱਕ ਵੀ ਇਹ ਸ਼ਾਬਾਸ਼ ਦੇਣ ਵਾਲੀ ਹੈ ਇਹਨਾਂ ਨੂੰ ਮੁੰਡਿਆਂ ਨੂੰ, ਤੇ ਫਿਰ ਇਹਨਾਂ ਨੂੰ ਇਹ ਚੀਜ਼ੀ ਵੀ ਖਵਾਵਾਂਗੇ, ਬੱਚਿਆਂ ਵਾਲੀ ਚੀਜ਼ੀ। ਦੇਖ ਇਹ ਤਿੰਨੇ ਚੋਬਰ, ਪਹਿਲਾਂ ਤਾਂ ਪਾਈ ਮਿੱਟੀ ਇਹਨਾਂ ਨੇ ਅੰਦਰ ਤੇ ਹੁਣ ਇੱਕ ਟਰਾਲੀ ਛਟੀਆਂ ਦੀ ਸੀ, ਚੋਬਰਾਂ ਨੇ ਸਾਰੀ ਚੱਕਤੀ ਤੇ ਥੋੜੀ ਜਿਹੀ ਰਹਿ ਗਈ, ਆਹ 10 ਕੁ ਭਰੀਆਂ ਰਹਿ ਗਈਆਂ। ਵੀ ਬੱਚਿਆਂ ਨੂੰ ਨਾ ਕਿਵੇਂ ਮਰਜ਼ੀ ਕੰਮ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਬਾਈ ਵੀ ਬੱਚਿਆਂ ਨੂੰ ਬਰਿਆ ਕੇ ਕਿਵੇਂ ਮਰਜ਼ੀ ਕੰਮ ਕਰਾ ਲਾ, ਤੇ ਲੱਗੀ ਤਾਂ ਕੀੜੀ ਨਹੀਂ ਮਾਣ ਹੁੰਦੀ ਇਹਦਾ ਵੀ, ਫੇਰ ਵੀ ਚੋਬਰ ਨੇ। ਦੇਖ ਮੰਨਦਾ, ਇੱਕ ਟਰਾਲੀ ਛਟੀਆਂ ਦੀ ਇਹਨਾਂ ਨੇ ਸਾਰੀ ਚੱਕਤੀ। ਆਹ ਦੇਖੋ ਜੀ, ਇੱਕ ਚੋਬਰ ਸਾਡਾ ਹੈ, ਇਹ ਦੱਸਦਾ ਗਾ ਵੀ ਐ ਥੱਬਾ ਬਣਾਓ ਜੀ। ਹੋਰ ਜੀ ਦੱਸੋ ਜੀ, ਦੱਸੋ ਜੀ, ਕੋਈ ਨਾ ਕੋਈ ਗੱਲ ਤਾਂ ਦੱਸੋ ਜੀ,
ਬਸ ਜੀ। ਸਾਡੇ ਕੋਲ ਗੱਲ ਹੀ ਨਹੀਂ।
ਦੱਸ ਦਿਓ ਜੀ, ਕੋਈ ਨਾ ਕੋਈ ਗੱਲ ਹੋਊਗੀ।
ਨਾ ਜੀ, ਨਾ ਜੀ।
ਹੈਗੀ ਆ ਜੀ।
ਨਾ ਜੀ।
ਇਹ ਚੋਬਰ ਸਾਡਾ ਐਂ ਦੱਸਦਾ, ਇਹ ਜੇਬਾਂ 'ਚ ਹੱਥ ਪਾ ਰੱਖੇ ਨੇ ਹੈਂ, ਇਹ ਟੇਢੀਆਂ ਬੋਦੀਆਂ ਕਰਕੇ ਰੱਖਦਾ ਹੈਂ, ਵਿਚਾਲੇ ਚੀਜ਼ ਰੱਖਦਾ ਇਹ ਬੁੜੀਆਂ ਵਾਂਗੂ ਹੈਂ। ਇਹ ਕੰਨ ਵੀ ਬਿੰਨੇ ਹੋਏ ਨੇ ਜੀ ਮੈਨੂੰ ਲੱਗਦਾ, ਨੱਕ 'ਚ ਕੋਕਾ ਵੀ ਪਾਇਆ ਹੋਇਆ ਜੀ।
ਉਹ ਨਾ ਨਾ ਕੰਨ ਉਹ ਆ ਗਿਆ।
ਉਹ ਆ ਗਿਆ, ਉਹ ਭਿੰਡੀ ਦਾਸ ਆ ਗਿਆ ਹੈਂ, ਇਹ ਪੇਠਾ ਦਾਸ ਆ। ਆ ਜਾ ਪੇਠਿਆ, ਆ ਜਾ, ਆ ਜਾ। ਇਹ ਜਾਂਦਾ ਜੀ ਪੇਠਾ ਜਾਂਦਾ। ਚਲੋ ਫੇਰ ਦੱਸਦੇ ਤੁਹਾਨੂੰ ਵੀ ਇਹ ਚੋਬਰ ਆਪਣੇ ਕੀ ਖਾਂਦੇ ਪੀਂਦੇ ਨੇ, ਤੋਂ ਬਾਅਦ ਦਿਖਾਵਾਂਗੇ ਤੁਹਾਨੂੰ। ਲੈ ਵੀ ਚੋਬਰ ਆ ਗਏ, ਚੋਬਰ ਆ ਗਏ, ਆ ਜਾਓ, ਆ ਜਾਓ ਚੋਬਰੋ, ਚੱਕੋ ਕਰਾਂ ਦਬਾ ਦਬਾ। ਸਤਿ ਸ਼੍ਰੀ ਅਕਾਲ ਬਾਈ ਜੀ, ਸ਼ਾਮ ਦਾ ਟਾਈਮ ਹੋ ਗਿਆ, ਟਾਈਮ ਹੋ ਗਿਆ ਤਕਰੀਬਨ 6:07 ਹੋ ਗਏ। ਅੱਜ ਆਪਾਂ ਸਾਰਾ ਕੰਮ ਨਿਪਟਾ ਕੇ ਉਦੋਂ ਬਾਅਦ ਵੀਡੀਓ ਬਣਾਉਣ ਦਾ ਬਾਈ ਜੀ ਟਾਈਮ ਨਹੀਂ ਲੱਗਿਆ, ਮਾਫੀ ਚਾਹੁੰਦੇ ਹੈਗੇ। ਤੇ ਅੱਜ ਆਪਣੇ ਕੰਮ ਬਹੁਤ ਸੋਹਣੇ ਹੋ ਗਏ, ਸਾਰੇ ਕੰਮ ਹੀ ਬਹੁਤ ਵਧੀਆ ਹੋ ਗਏ ਵਾਹਿਗੁਰੂ ਦੀ ਕਿਰਪਾ ਨਾਲ। ਤੇ ਸੁਬਾਹ ਦੀ ਸਵੇਰ ਸਾਰਿਆਂ ਖਾਤਰ ਖੁਸ਼ੀਆਂ ਭਰੀ ਆਵੇ, ਸਾਰਿਆਂ ਦੀ ਰਾਤ ਸੌਖੀ ਲੰਘੇ, ਕਿਸੇ ਨੂੰ ਕੋਈ ਦੁੱਖ ਦਰਦ ਨਾ ਹੋਵੇ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆਪਾਂ। ਤੇ ਕੱਲ੍ਹ ਦੀ ਸਵੇਰ ਸਾਰਿਆਂ ਖਾਤਰ ਖੁਸ਼ੀਆਂ ਭਰੀ ਹੋਵੇ ਤੇ ਕਿਸੇ ਨੂੰ ਕੋਈ ਦੁੱਖ ਨਾ ਹੋਵੇ, ਵਾਹਿਗੁਰੂ ਅੱਗੇ ਆਪਾਂ ਇਹੀ ਅਰਦਾਸ ਕਰਦੇ ਹਾਂ। ਤੇ ਚਲੋ ਮਿਲਦੇ ਹਾਂ ਬਾਈ ਜੀ ਕੱਲ੍ਹ ਨੂੰ ਸਵੇਰੇ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ।
ਤੇ ਜਿੱਥੇ ਵੀ ਕਿਤੇ ਆਪਣੀ ਗਲਤੀ ਹੁੰਦੀ ਹੈ ਬਾਈ ਜੀ, ਉਹ ਦੱਸ ਦਿਆ ਕਰੋ। ਤੇ ਕਿਉਂ ਸਾਰੇ ਭੈਣ ਭਾਈ ਆਪਣੀ ਨੇਗੇ, ਜੇ ਕੋਈ ਗਲਤੀ ਹੁੰਦੀ ਹੈ ਦੱਸ ਦਿਆ ਕਰੋ ਕਮੈਂਟ ਕਰਕੇ, ਤੇ ਗਾਹਾਂ ਆਪਾਂ ਸੁਧਾਰ ਕਰ ਲਾਂਗੇ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।